ਹੈਲੋ ਜੀ, ਗੁੱਡ ਮਾਰਨਿੰਗ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Punjabi tadka ਦੇ ਉੱਤੇ। ਤੇ ਕਰਦੇ ਹਾਂ ਜੀ ਆਪਾਂ ਅੱਜ ਦਾ ਨਵਾਂ ਬਲੌਗ ਸ਼ੁਰੂ। ਤੇ ਉਮੀਦ ਹੈ ਤੁਹਾਨੂੰ ਰਾਤ ਦਾ ਬਲੌਗ ਸਾਡਾ ਪਸੰਦ ਆਇਆ ਹੋਊਗਾ। ਤੇ ਇਸੇ ਉਮੀਦ ਦੇ ਵਿੱਚ ਅੱਜ ਆਪਾਂ ਨਵਾਂ ਬਲੌਗ ਲੈ ਕੇ ਹਾਜ਼ਰ ਹਾਂ। ਤੇ ਅੱਜ ਆਪਣਾ ਆਉਣਾ ਹੈਗਾ ਜੀ ਗਾਣਾ, ਦਸ ਸਾਢੇ ਦਸ ਵਜੇ ਆਪਾਂ ਗਾਣਾ ਅਪਲੋਡ ਕਰ ਦਾਂਗੇ। ਤੇ ਤੁਸੀਂ ਸਾਰਿਆਂ ਨੂੰ ਬੇਨਤੀ ਹੈ, ਵਾਰ-ਵਾਰ ਕਰਦੇ ਵੀ ਜਰੂਰ ਸੁਣਿਓ, ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਜਰੂਰ ਕਰ ਦਿਓ, ਕਿਉਂਕਿ ਪਰਿਵਾਰਕ ਗੀਤ ਹੈ, ਇਹਨੂੰ ਆਪਾਂ ਸ਼ੇਅਰ ਕਰ ਸਕਦੇ ਹਾਂ, ਹਨਾ। ਕਈ ਵਾਰੀ ਕੋਈ ਇੱਦਾਂ ਦਾ ਗੀਤ ਹੁੰਦਾ ਜਿਹਨੂੰ ਆਪਾਂ ਨਹੀਂ ਕਰਦੇ ਸ਼ੇਅਰ ਅੱਗੇ, ਤੇ ਪਰ ਇਹ ਪਰਿਵਾਰਕ ਗੀਤ ਹੈ, ਬਹੁਤ ਸੋਹਣਾ ਤੇ ਬਹੁਤ ਵਧੀਆ ਵੀਡੀਓ ਹੈ, ਤੇ ਜਰੂਰ ਸ਼ੇਅਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਆਪਣੇ ਵਿਚਾਰ। ਤੇ ਚਲੋ ਜੀ, ਮਿਲਦੇ ਹਾਂ ਦਿਨੇ। ਲਓ ਜੀ, ਮੈਂ ਹੁਣ ਜਾ ਰਿਹਾ ਗਾ ਕਿਸੇ ਕੰਮ ਜ਼ਰੂਰੀ, ਤੇ ਘਰ ਤੋਂ ਆਪਾਂ ਪਾ ਤੇ ਚਾਲੇ। ਤੇ ਗਾਣਾ ਆਪਣਾ ਅਪਲੋਡ ਆਪਾਂ ਨੇ ਕਰਤਾ YouTube ਦੇ ਉੱਤੇ, ਤੇ ਬਹੁਤ ਵਧੀਆ ਰਿਸਪੌਂਸ ਆ ਰਿਹਾ ਗਾਣੇ ਦਾ। ਤੇ ਕੁਝ ਟਵੇਂ ਸਮੇਂ ਦੇ ਵਿੱਚ ਵਿੱਚ ਹੀ ਵਿਊ ਵੀ ਵਧੀਆ ਆ ਰਹੇ ਨੇ, ਤੇ ਕਮੈਂਟ ਨੇ ਜਿਹੜੇ ਉਹ ਵੀ ਬਹੁਤ ਵਧੀਆ ਵਧੀਆ ਪਿਆਰੇ ਪਿਆਰੇ ਕਮੈਂਟ ਆ ਰਹੇ ਨੇ, ਤੇ ਜਿਨ੍ਹਾਂ ਨੂੰ ਪੜ੍ਹ ਕੇ ਇੰਨੀ ਮਤਲਬ ਖੁਸ਼ੀ ਹੁੰਦੀ ਹੈ ਕਿ ਬਹੁਤ ਜ਼ਿਆਦਾ, ਤੇ ਇੰਨਾ ਮਨ ਨੂੰ ਮਨ ਹੌਸਲਾ ਹੋ ਰਿਹਾ ਹੈਗਾ ਜਦੋਂ ਮੈਂ ਕਮੈਂਟ ਪੜ੍ਹਦਾ ਤਾਂ ਬਹੁਤ ਪਿਆਰੇ ਪਿਆਰੇ ਕਮੈਂਟ ਆਉਂਦੇ ਨੇ। ਤੇ ਤੁਸੀਂ ਵੀ ਪਲੀਜ਼ ਜਿਹੜੇ ਵੀ ਵੀਰ ਭੈਣ ਰਹਿੰਦੇ ਨੇ, ਜ਼ਰੂਰ ਸੁਣੋ ਗਾਣੇ ਨੂੰ ਤੇ ਕਮੈਂਟ ਕਰੋ ਸੁਣ ਕੇ ਵੀ ਕਿਵੇਂ ਦਾ ਲੱਗਿਆ ਤੁਹਾਨੂੰ। ਜੇ ਕੋਈ ਗੱਲਬਾਤ, ਕੋਈ ਨੁਕਸ ਵਗੈਰਾ ਹੈਗਾ ਹੈ ਨਾ, ਕੋਈ ਘਾਟ ਮਹਿਸੂਸ ਹੁੰਦੀ ਹੈ ਤਾਂ ਉਹ ਵੀ ਜ਼ਰੂਰ ਦੱਸਿਓ ਕਮੈਂਟਾਂ ਦੇ ਵਿੱਚ, ਕਿਉਂਕਿ ਗਾਣਾ ਸੁਣੋਗੇ ਤੇ ਪਤਾ ਲੱਗੂਗਾ। ਤੇ ਜ਼ਰੂਰ ਬਾਈ ਬਣ ਕੇ ਕਮੈਂਟ ਕਰੋ ਸਾਰੇ ਭੈਣਾਂ ਵੀਰ ਜੋ ਵੀ ਆਪਾਂ ਨੂੰ ਦੇਖਦੇ ਨੇ ਬਲੌਗ ਹੈ ਨਾ, ਕਮੈਂਟ ਤੇ ਆਪਣੇ ਗਾਣੇ ਸੁਣਦੇ ਨੇ। ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਜੇ ਪਸੰਦ ਆ ਗਿਆ ਤਾਂ ਲਾਈਕ ਤੇ ਸ਼ੇਅਰ ਕਰ ਦਿਓ, ਨਾ ਪਸੰਦ ਆਇਆ ਤਾਂ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਵੀ ਗਾਣਾ ਨਹੀਂ ਸਾਨੂੰ ਕੀ ਕਮੀ ਲੱਗੀ, ਕੀ ਹੈ ਨਾ ਘਾਟ ਲੱਗੀ ਗਾਣੇ ਦੇ ਵਿੱਚ, ਉਹ ਜ਼ਰੂਰ ਦੱਸਿਓ। ਤੇ ਸਵੇਰ ਦਾ ਮੈਂ ਸਾਰਿਆਂ ਦੇ ਕਮੈਂਟਾਂ ਦੇ ਰਿਪਲਾਈ ਤੇ ਲੱਗਿਆ ਹੋਇਆ ਸੀਗਾ, ਤਾਂ ਕਰਕੇ ਬਲੌਗ ਵੀ ਸ਼ੂਟ ਨਹੀਂ ਹੋ ਪਾਇਆ। ਤੇ ਹੁਣ ਮੈਂ ਜਾ ਰਿਹਾ ਰਸਤੇ ਦੇ ਵਿੱਚ, ਮੈਂ ਚਲੋ ਨਾ ਆਪਾਂ ਬਲੌਗ ਸ਼ੂਟ ਕਰ ਲੈਂਦੇ ਹਾਂ ਤੇ ਨਾਲੇ ਜੋ ਵੀ ਗੱਲਬਾਤ ਹੈ ਇਹ ਨਾ ਆਪਾਂ ਉਹ ਕਰ ਲਈਏ ਨਾਲ ਨਾਲ। ਤੇ ਪਲੀਜ਼ ਬੇਨਤੀ ਜ਼ਰੂਰ ਪ੍ਰਵਾਨ ਕਰਿਓ, ਦੱਸਿਓ ਕਮੈਂਟ ਕਰਕੇ ਵੀ ਤੁਹਾਨੂੰ ਕਿਵੇਂ ਦਾ ਲੱਗ ਰਿਹਾ ਆਪਣਾ ਗਾਣਾ। ਤੇ ਬਾਕੀ ਅੱਜ ਤੱਕ ਜਿੰਨੇ ਵੀ ਕਮੈਂਟ ਆਏ, ਸਾਰੇ ਬਹੁਤ ਹੀ ਪਿਆਰੇ ਕਮੈਂਟ ਆਏ ਨੇ ਤੇ ਆਪਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਗਾਣੇ ਨੂੰ ਇੰਨਾ ਪਿਆਰ ਤੁਸੀਂ ਅੱਜ ਦੇ ਰਹੇ ਹੋਗੇ, ਬਹੁਤ ਜ਼ਿਆਦੇ। ਤੇ ਮੈਨੂੰ ਸਵੇਰ ਦੀ ਬਸ ਮੈਂ ਦੱਸ ਨਹੀਂ ਸਕਦਾ ਹਨਾ ਵੀ ਕਿੰਨੀ ਮਤਲਬ ਖੁਸ਼ੀ ਹੁੰਦੀ ਹੈ ਕਮੈਂਟ ਜਦੋਂ ਪੜ੍ਹਦਾਂਗਾ, ਤੇ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਜੀ। ਸੋ ਬੇਨਤੀ ਹੈ, ਜਿਹੜੇ ਭੈਣ ਭਰਾ ਰਹਿੰਦੇ ਆ ਹਜੇ, ਜ਼ਰੂਰ ਜਲਦੀ ਤੋਂ ਜਲਦੀ ਗਾਣਾ ਸੁਣੋ, ਕਮੈਂਟ ਕਰਿਓ ਜ਼ਰੂਰ, ਤੇ ਬਾਕੀ ਜੋ ਵੀ ਆਪਣੀ ਰਾਏ ਹੈ ਉਹ ਜ਼ਰੂਰ ਦਿਓ। ਤੇ ਜਿਨ੍ਹਾਂ ਨੇ ਗਾਣਾ ਸੁਣ ਲਿਆ, ਕਮੈਂਟ ਕਰਤੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਪਿਆਰ ਸਾਰਿਆਂ ਨੂੰ। ਲਓ ਜੀ, ਆਪਾਂ ਹੁਣ ਰਾਸਤੇ 'ਚ ਹੀ ਜਾਂਦੇ ਤੇ ਮੈਂ ਕਿਹਾ ਚਲੋ ਥੋੜਾ ਜਿਹਾ ਗਾਣਾ ਅੱਜ ਗਾ ਕੇ ਆਪਾਂ ਸੁਣਾਉਂਦੇ ਆਂਗੇ। ਤੇ ਲਓ ਜੀ, ਅੱਜ ਜਿਹੜਾ ਆਪਣਾ ਗਾਣਾ ਰਿਲੀਜ਼ ਹੋਇਆ ਉਹਦੇ ਦੋ ਬੋਲ। ਦੱਸ ਕਿੱਥੇ ਤੇ ਤੂੰ ਕਿਹੜੇ ਤੁਰ ਗਿਆ ਰਾਹ ਬਾਪੂ, ਇੱਕ ਵਾਰ ਤਾਂ ਹਾੜਾ ਆ ਕੇ ਮਿਲ ਕੇ ਜਾ ਬਾਪੂ। ਅਸੀਂ ਯਾਦ ਬੜਾ ਤੈਨੂੰ ਕਰਦੇ ਸ਼ਾਮ ਸਵੇਰੇ ਹਾਂ, ਤੂੰ ਕਾਹਤੋਂ ਬੈਠਾ ਦਿਲ ਚੋਂ ਸਾਨੂੰ ਭੁਲਾ ਬਾਪੂ। ਦੱਸ ਕਿੱਥੇ ਤੇ ਤੂੰ ਕਿਹੜੇ ਤੁਰ ਗਿਆ ਰਾਹ ਬਾਪੂ, ਇੱਕ ਵਾਰ ਤਾਂ ਹਾੜਾ ਆ ਕੇ ਮਿਲ ਕੇ ਜਾ ਬਾਪੂ। ਤੇਰੀਆਂ ਦੱਸੀਆਂ ਗੱਲਾਂ ਮੈਨੂੰ ਚੇਤੇ ਆਉਂਦੀਆਂ ਨੇ, ਦਿਸਦਾ ਨੀ ਜਦ ਤੂੰ ਕਾਲਜੇ ਤੂੰ ਪਾਉਂਦੀਆਂ ਨੇ। ਹਾਏ ਦਿਸਦਾ ਨੀ ਜਦ ਤੂੰ ਕਾਲਜੇ ਤੂੰ ਪਾਉਂਦੀਆਂ ਨੇ। ਫਿਕਰਾਂ ਦੀ ਧੁੱਪ ਦੇ ਵਿੱਚ ਪੁੱਤ ਤੇਰਾ ਸੜ ਚੱਲਿਆ, ਹਾਏ ਸਿਰ ਤੋਂ ਉੱਠ ਗਈ ਬੋਹੜ ਜੀ ਠੰਡੀ ਛਾਂ ਬਾਪੂ। ਦੱਸ ਕਿੱਥੇ ਤੇ ਤੂੰ ਕਿਹੜੇ ਤੁਰ ਗਿਆ ਰਾਹ ਬਾਪੂ, ਇੱਕ ਵਾਰ ਤਾਂ ਹਾੜਾ ਆ ਕੇ ਮਿਲ ਕੇ ਜਾ ਬਾਪੂ। ਹਾਂਜੀ, ਜਰੂਰ ਸੁਣਿਓ ਗਾਣਾ ਆਪਣਾ ਤੇ ਲਾਈਕ ਕਮੈਂਟ ਜਰੂਰ ਕਰਿਓ। ਲਓ ਜੀ, ਆਪਾਂ ਹੁਣ ਖਾਣਾ ਚੌਲ ਆਲੂਆਂ ਵਾਲੇ, ਨੂਣ ਮਿਰਚ ਵਾਲੇ, ਪਿਆਜ਼, ਆਲੂ, ਨੂਣ ਮਿਰਚ, ਬਹੁਤ ਘੈਂਟ ਬਣੇ ਹੋਏ ਨੇ, ਛਕਦੇ ਹਾਂ ਹੁਣ। ਲਓ ਤੇ ਹੁਣ ਚੌਲ ਖਾ ਕੇ ਹੁਣ ਵਾਰੀ ਹੈ ਸਬਜ਼ੀ ਕੱਟਣ ਦੀ। ਹੁਣ ਆਪਾਂ ਕੱਟਦੇ ਹਾਂ ਭਿੰਡੀ ਤੇ ਪਿਆਜ਼। ਆਥਣ ਦੀ ਤਿਆਰੀ ਹੁਣ ਦੀਆਂ ਖਾ ਲੀਆਂ।
ਇੱਕ ਵਾਰ ਤਾਂ ਢਿੱਡ ਭਰ ਕੇ ਸਰਦਾ ਨਹੀਂ, ਫਿਰ ਹੱਥਾਂ ਦੀ ਤਿਆਰੀ ਨਾਲ ਦੀ ਨਾਲ ਸ਼ੁਰੂ ਕਰ ਦਿੰਦੇ ਹਾਂ। ਅੱਜ ਬਣਾਉਣੀ ਨੇ ਭਿੰਡੀਆਂ ਤੇ ਪਿਆਜ਼। ਲਓ ਜੀ, ਸਬਜ਼ੀ ਆਪਾਂ ਕੱਟਤੀ ਤੇ ਹੁਣ ਆਪਾਂ ਆ ਕੇ ਬੈਠ ਗਏ ਦੁਕਾਨ ਦੇ ਵਿੱਚ। ਤੇ ਆਪਣੇ ਗਾਣੇ ਨੂੰ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਹੈਗਾ, ਬਹੁਤ ਵਧੀਆ ਕਮੈਂਟ ਆ ਰਹੇ ਨੇ, ਅੱਜ ਪੂਰੀ ਖੁਸ਼ੀ ਹੋਈ ਪਈ ਹੈ। ਤੇ ਇੱਦਾਂ ਹੀ ਤੁਸੀਂ ਸੋਹਣੇ ਸੋਹਣੇ ਕਮੈਂਟ ਕਰੀ ਜਾਓ, ਤੇ ਕਿਉਂਕਿ ਆਪਣਾ ਪਰਿਵਾਰਕ ਮੈਟਰ ਹੁੰਦਾ ਸਾਰਾ, ਪਰਿਵਾਰ ਦੇ ਵਿੱਚ ਬਹਿ ਕੇ ਆਪਾਂ ਸੁਣ ਸਕਦੇ ਹਾਂਗੇ। ਤੇ ਬਹੁਤ ਖੁਸ਼ੀ ਅੱਜ। ਤੇ ਹੁਣ ਮੈਂ ਦੁਕਾਨ 'ਚ ਆ ਗਿਆ ਤੀ, ਹੁਣ ਆਪਾਂ ਕਰਦੇ ਹਾਂ ਬਲੌਗ ਦਾ ਇੱਥੇ ਹੀ ਐਂਡ। ਤੇ ਬਾਕੀ ਕੱਲ੍ਹ ਨੂੰ ਮਿਲਦੇ ਹਾਂ ਨਵੇਂ ਬਲੌਗ ਦੇ ਵਿੱਚ। ਤੇ ਤੁਸੀਂ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਜਿਹੜੇ ਵੀਰ ਰਹਿ ਗਏ, ਗਾਣਾ ਸੁਣ ਕੇ ਦੱਸਿਓ ਜ਼ਰੂਰ ਕਮੈਂਟ ਕਰਕੇ ਵੀ ਕਿਵੇਂ ਦਾ ਲੱਗਿਆ। ਤੇ ਮਿਲਦੇ ਹਾਂ ਸਵੇਰੇ ਨਵੇਂ ਬਲੌਗ 'ਚ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।